ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਆ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਮੌਸਮ ਖੁੱਲ ਚੁੱਕਿਆ, ਕਣਕਾਂ ਜਿਹੜੀਆਂ ਉਹ ਥੋੜ੍ਹੀਆਂ ਥੋੜ੍ਹੀਆਂ ਰੰਗ ਹੈ ਚੇਂਜ ਹੋਣ ਲੱਗ ਗਿਆ। ਚਲੋ 10-15 ਦਿਨ ਤੱਕ ਵਢਾਈ ਵੀ ਪੈ ਜਾਣੀ ਜਿਹੜੀ ਹੈ, ਵੀ ਤੁਹਾਨੂੰ ਪਤਾ ਵਿਸਾਖ ਦੇ ਮਹੀਨੇ ਪੈ ਜਾਂਦੀ ਹੈ। ਤੇ ਬਾਕੀ ਬੱਚੇ ਗਏ ਵੇ ਖੇਤ ਕੰਨੀ ਪਾਪਾ ਜੀ ਨਾਲ। ਤੇ ਹੁਣ ਗਰਮੀਆਂ ਦੇ ਜਿਹੜਾ ਮਹੀਨਾ ਸ਼ੁਰੂ ਹੋ ਚੁੱਕਿਆ, ਸੋ ਉਹਦੇ ਸੰਬੰਧ ਦੇ ਵਿੱਚ ਲਾਣੇਦਾਰਨੀ ਨੇ ਲਿਆਉਣੇ ਬਾਈ ਕੱਪੜੇ ਸੂਟ ਆਪਣੇ। ਚਲੋ ਸਿਆਲ ਦੇ ਵਿੱਚ ਸਿਆਲ ਦੇ ਕੱਪੜੇ, ਗਰਮੀ 'ਚ ਗਰਮੀ ਦੇ। ਤੇ ਹੁਣ ਜਾ ਰਹੇ ਆ ਰੋਪੜ। ਤੇ ਬਾਕੀ ਕੈਮਰਾਮੈਨ ਬਣੀ ਵੀ ਹੈ, ਇਹਦੇ ਨਾਲ ਵੀ ਤੁਹਾਨੂੰ ਮਿਲਾਏ ਦਿੰਦਾ। ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ।
ਹਾਂਜੀ, ਚਲੋ ਰੋਪੜ ਨੂੰ ਸ਼ਾਪਿੰਗ ਕਰਨ ਚੱਲੀਏ ਜੀ। ਹਾਂਜੀ, ਸੂਟ ਲੈ ਕੇ ਆਉਣੇ ਆ ਜੀ, ਵੀ ਗਰਮੀ ਦਾ ਮੌਸਮ ਆ ਗਿਆ, ਤੁਹਾਨੂੰ ਪਤਾ ਹੀ ਵੀ ਭਾਰੇ ਪੈਂਦੇ ਨਹੀਂ ਹੈਗੇ ਘਰ।
ਅੱਛਾ,
ਪਹਿਲਾਂ ਲਏ ਵੀ ਹੈਗੇ ਜੀ ਮੈਰਿਜ ਵਾਸਤੇ ਹੋਰ ਤੇ ਮੋਟੇ ਘਰ ਪਾਉਣੇ ਵਾਲੇ ਹੋਰ ਤੇ ਜੀ, ਮੋਟੇ ਸੂਟ ਠੰਡ ਦੇ।
ਠੀਕ।
ਹੁਣ ਗਰਮੀ ਆ ਗਈ ਜੀ, ਹੁਣ ਗਰਮੀਆਂ ਦੇ ਲੈ ਕੇ ਆਉਣੇ ਘਰ ਪਾਉਣੇ ਵਾਲੇ।
ਹੁਣ ਪੰਮੂ ਉਹਨਾਂ ਦੇ ਪਿੱਛੇ ਦੇ ਦਾ ਮਾਰਿਆ ਹੋਣਾ ਹੈ।
ਇੱਕ ਦੋ ਜੀ ਬਾਹਰ ਅੰਦਰ ਪਾਉਣ ਲੈ ਕੇ ਆਉਣੇ ਆ। ਹਾਂਜੀ, ਪਾਪਾ ਜੀ ਨਾਲ ਮੋਟਰ ਪਰ ਭੇਜੇ ਆ ਬੱਚੇ ਵੀ ਜਾਨੂੰ ਆਪਾਂ ਨੇ ਟੂਰ ਲਾਇਆ ਆਉਣਾ ਰੋਪੜ ਦਾ, ਆ ਕੇ ਜੀ ਫਿਰ ਥੋੜ੍ਹਾ ਜਿਹਾ ਨਹਾਉਣੇ ਨਹੁਣੇ ਵੀ ਜਿਵੇਂ।
ਚਲੋ ਬਾਈ, ਪੰਮੂ ਹੋਰਾਂ ਨੂੰ ਹੁਣ ਸਰਵਿਸ ਹੋਏ ਤੇ ਹੀ ਮਿਲਦੇ ਆ ਉਹਨਾਂ ਦੇ। ਜਦ ਆਉਣਾ ਸੀ ਇਹਨੂੰ ਨਹਾਉਣ ਨੂੰ ਹੋ ਜਾਣਾ।
ਹਾਂਜੀ, ਉਹਨਾਂ ਨੂੰ ਖੇਤ ਭੇਜ ਕੇ ਤਿਆਰ ਹੋਏ, ਨਹੀਂ ਤਾਂ ਮਗਰ ਲੱਗਦੇ ਤੇ ਫਿਰ ਵੀ ਅਸੀਂ ਵੀ ਚੱਲੀਏ।
ਚੱਲ ਕੋਈ ਨਹੀਂ। ਚਲੋ ਬਾਈ, ਮੌਸਮ ਵੀ ਦੇਖੋ ਜਿਹੜਾ ਐਨ ਖੁੱਲਮ ਖੁੱਲਾ ਹੋਇਆ ਪਿਆ। ਲੋ ਚੱਲੀਏ ਫਿਰ।
ਹਾਂਜੀ ਹਾਂਜੀ
ਚਲੋ ਬਾਈ ਚੱਲਦੇ ਆ।
ਬਿੱਲ ਬਣਾਈ ਤੇ 1695, 2095।
ਚੱਕ ਬਾਈ।
ਆ ਲੋ ਜੀ, ਕੇਡੀ ਦਾ ਸੂਟ, ਕੱਪੜੇ ਨੂੰ ਹੱਥ ਪਾਓ, ਗਰਮੀ ਲੱਗ ਗਿਆ, ਸੂਟ ਲਿਆਓ, ਦੇਸੀ ਕੂਲ ਕੂਲ।
ਕਿਆ ਲੋ ਬਾਈ, ਸਭ ਪਾਸੇ ਚੱਲ ਰਹੀ ਖਰੀਦੋ ਫਰੋਖਤ।
ਜ਼ਰੂਰੀ ਦੱਸਿਓ।
ਆ ਲੋ ਜੀ, ਬਹੁਤ ਹੀ ਪਿਆਰਾ ਸੂਟ ਆ। ਇੱਕ ਵਾਈਨ ਕਲਰ ਦੇ ਉਹਦਾ 1395 ਦੇਈ ਮਾੜਾ ਜਿਹਾ, ਜਿਹੜਾ ਮੈਂ ਕੱਲ ਠੀਕ ਕਰਾ ਕੇ ਲਿਆਇਆ ਸੀ।
ਲੋ ਬਾਈ।
ਵਾਈਨ ਕਲਰ ਜਿਹੜਾ 3 ਨੰਬਰ ਸੀ, ਹੁਣ 1395 ਹੋ ਗਿਆ ਉਹ।
ਹਾਂ ਬਾਈ।
ਹਾਂਜੀ, ਦੇਖਣ ਲੱਗਾ।
ਅੱਛਾ, ਲੋ ਬਾਈ, ਪੂਰੇ ਜੋਰਾਂ ਦੇ ਕੰਮ
ਜਿਹੜਾ ਆਪਣਾ GR ਆਇਆ ਸੀ, ਸੁਣ ਤਾਂ ਸਹੀ ਪਹਿਲਾਂ ਆਪਣੀ।
ਸਮਝ ਲਿਆ ਮੈਂ, ਜਿਹੜੀ ਲੈਸ ਖਰਾਬ ਸੀ, ਸਮਝ ਲਿਆ ਮੈਂ, ਉਹ ਵੀ ਆਈਟਮ ਦਿਓ ਨਾ।
ਆ ਉਰੇ ਦੁਕਾਨ 'ਚ। ਦੇਖੋ
ਇੱਕ ਵਾਈਨ ਆ ਦੇਖੋ,
ਲੋ ਬਈ, ਹਾਂ ਬਈ, ਕਰਤਾ ਸਾਈਡ।
ਭਾਜੀ ਇੱਕ ਮਿੰਟ, ਸਾਈਡ ਕਰਤਾ ਜੀ। ਬਹੁਤ ਸੋਹਣਾ ਸੂਟ ਹੈ ਜੀ, ਆ ਲਓ ਜੀ।
ਚੱਲ ਨਾ, thank you ਵੀਰੇ।
ਭਾਈ ਦੀਦੀ, ਇਹ ਬੁਟੀਕ ਦੇ ਆ ਜੀ, ਇੱਕ ਇੱਕ ਆਣੇ ਆ, ਕਿਹੜੀ ਦੇ ਆ ਜੀ, ਬ੍ਰਾਂਡ ਹੈ ਜੀ ਵਧੀਆ।
ਲੋ ਬਾਈ, ਲੋ ਬਾਈ, ਨਿਸ਼ਾਨੀ ਬੰਦੇ ਆ ਗਏ। Harjit, ਸਾਈਕਲਾਂ ਖੜੀਆਂ ਦੇਖ ਲੈ।
ਹਾਂਜੀ, ਸਾਈਕਲੀਆਂ।
ਹੈਂ?
ਸਾਈਕਲੀਆਂ ਲੈ ਕੇ ਗਏ ਤੇ।
ਲੋ ਬਈ, ਇੱਧਰ ਦੇਖੋ, ਕਿੰਨਾ ਹਜ਼ਾਰ ਲਾ ਕੇ ਆਈ ਵੀ ਦੱਸ।
ਬੈਠ ਕੇ ਦੱਸਦੀ ਆ ਜੀ।
ਹੈਂ?
ਬੈਠ ਕੇ ਦੱਸਦੀ ਆ ਆਰਾਮ ਨਾਲ।
ਬੈਠ ਕੇ?
ਹਾਂਜੀ,
ਗਈ
ਹਾਂ।
ਪਾਣੀ ਪੂਣੀ ਦੇ ਕੇ ਤੁਹਾਨੂੰ।
ਗਈ
ਲੋ ਬਈ, ਇੱਧਰ ਆ ਗਿਆ ਬੰਦਾ।
ਖਾਣ।
ਲੈ ਬਈ, ਆ ਦੇਖੋ
ਕੀ ਹੈ?
ਤੀਜੀ ਦਾ ਕੇਕ।
ਇੱਧਰ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਹਾਂ ਦੀਦੀ ਕਿੱਥੇ? ਲੈ ਉਹ ਬੈਠੀ ਦੀਦੀ। ਤੂੰ ਟੀਵੀ ਦੇਖਦਾ ਤਾ? ਉਹ ਦੇਖੋ ਬਈ, ਲੈ ਬਈ। ਹਾਂ ਬਈ ਜਸ਼ਨ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਤੂੰ
ਮੰਮਾ ਕਿੱਥੇ ਗਏ ਸੀ?
ਰੋਪੜ ਗਈ ਸੀ ਪੁੱਤ।
ਪਾਣੀ ਲੈ ਕੇ ਆਵਾਂ ਤੁਹਾਨੂੰ?
ਲਿਆ ਦੇ ਪਾਣੀ, ਲਿਆ ਦੇ, ਲਿਆ ਦੇ।
ਲੈ।
ਹਾਂ ਬਈ ਬੁੱਗੂ, ਆ ਦੇਖੋ ਬਾਈ, ਇਹ ਬੰਦਾ ਇੰਨਾ ਲਾਲਚੀ ਹੈ ਨਾ, ਇਹ ਸਿਰਫ ਚੀਜ਼ੀ ਕਰਕੇ ਆਇਆ ਉਰੇ, ਹੋਰ ਕਾਸੀ ਕਰਕੇ ਨਹੀਂ। ਇਹ ਆਹ ਦੇਖੋ।
ਮੈਂ ਤਾਂ ਨਹੀਂ ਕਰਾਉਣਾ, ਆਰਾਮ ਨਾਲ ਖਾ।
ਹੈਂ?
ਕੁਲਚੇ ਲਏ ਤੇ ਜੀ ਬੱਚਿਆਂ ਵਾਸਤੇ, ਮੈਂ ਕਿਹਾ ਵੀ ਪੁੱਛੂੰਗੇ ਫਿਰ ਵੀ ਮੰਮੀ ਨੇ ਰੋਪੜ ਤੇ ਆਏ ਤੇ ਕਿਆ ਲੈ ਕੇ ਆਏ ਖਾਣ ਨੂੰ।
ਆ ਮੰਮੀ ਦੇ ਵਾਲ ਵੀ ਝਾਂਡੇ ਜੇ ਵੇ ਇਹਨਾਂ ਨੂੰ ਦੇਖਣਾ।
ਹਾਂਜੀ, ਉਹ ਫਿਰ ਮੋਟਰਸਾਈਕਲ ਪਰ ਗਏ ਤੇ ਤੁਹਾਨੂੰ ਪਤਾ ਹੈ ਫਿਰ।
ਲੈ ਬਈ, ਪੀ ਲੈ ਪਾਣੀ ਪਾਣੀ। Thank you ਬਈ ਜਸ਼ਨ।
ਤੁਸੀਂ ਲੈ ਲਓ
ਤੁਸੀਂ ਵੀ ਪੀ ਲਿਓ।
ਮੈਂ ਤਾਂ ਬਾਅਦ ਚ ਪੀਊਂਗਾ ਆਪਣਾ, ਤੂੰ ਪੀ।
ਫਿਰ ਥੋੜਾ ਜਿਹਾ ਮੈਂ ਵੀ ਭਖੀ ਜਿਹੀ ਹੋਣੀ ਵੀ ਅਜੇ ਨਹੀਂ ਪੀਣਾ ਹੈਗਾ ਥੋੜਾ ਜਿਹਾ, 5 ਮਿੰਟ ਤੱਕ ਪੀਨੇ।
ਚਲੋ ਮੈਂ ਪੀ ਲੈਂਦਾ ਫਿਰ। ਹੈਂ?
5 ਮਿੰਟ ਤੱਕ।
ਹੂੰ।
ਤੁਹਾਨੂੰ ਪਿਲਾ ਦਈਏ ਪਹਿਲਾਂ, ਫਿਰ ਰੇਟ ਪਤਾ ਚੱਲੇ।
ਉਹਨੂੰ ਕੁਲਚਾ ਦੇ ਜਸ਼ਨ, ਲਿਆਈ ਪਲੇਟ ਉਹਨੂੰ ਵੀਰ ਜੀ ਨੂੰ। ਦੇਖ ਕਿੱਕਣਾ ਦੇਖਦਾ ਲਿਫਾਫੇ ਚ ਨਾ ਉਹਦੇ।
ਮੈਂ ਲੈਂਦੀ ਪੁੱਤ ਆਰਾਮ।
ਹੈਂ? ਜੀ ਕਰਦਾ ਖਾਣ ਨੂੰ?
ਹਾਂ, ਤਿੰਨ।
ਹੈਂ? ਬਾਈ ਇਹ ਨਿਆਣੇ ਹੈ, ਰੱਬ ਦਾ ਰੂਪ ਹੈ ਬਾਈ।
ਇੱਧਰ ਓਵਰੇ ਚੱਲਦਾ ਹੁੰਦਾ ਕੰਮ, ਓਵਰੇ ਚੱਲਦਾ ਹੁੰਦਾ ਜੀ ਕੰਮ ਇੱਧਰ।
ਹੈਂ? ਕਹਿੰਦਾ ਤਿੰਨ ਖਾਣੇ ਆ, ਦੇ ਦੇ। ਲੈ ਪੰਮੂ, ਲੈ ਜਾ, ਚੱਲ ਲੈ ਜਾ ਆਪਣਾ ਕੁਲਚਾ। ਇਹ ਆਹ ਦੇਖੋ ਬਾਈ, ਪੰਜਾਬੀਆਂ ਦੀ ਖੁਰਾਕ। ਹਾਂ ਬਾਈ ਜਸ਼ਨ।
ਸ਼ੁੱਧ। ਹਾਂਜੀ।
ਇਹ ਆ ਲੈ, ਜਸ਼ਨ ਦਾ ਵੀ ਰੱਖ ਦੇ। ਚੱਕੋ, ਚੱਕ ਲੈ, ਹੋ ਜਾ ਪਿੱਛੇ ਨੂੰ। ਤੇ ਆਹ ਦੇਖੋ ਬਾਈ, ਤੇ ਕੰਮ ਨਿਬੜਿਆ ਆਪਣਾ। ਇਹ ਚਲੋ ਗੱਡੀ ਲੰਘ ਗਈ।
ਬਸ।
ਹਾਂ ਬਈ, ਕਿੰਨਾ
ਹਾਂਜੀ।
ਮੈਂ ਸੌ
ਪੈਸੇ ਲਾ ਕੇ ਆਈ ਹੈ?
ਲਾਏ ਜੀ ਪੂਰੇ 5000।
ਲੋ ਬਾਈ, ਘਰ ਦੇ।
ਤਾਂ ਹੀ ਤੁਹਾਨੂੰ ਪਾਣੀ ਪਿਲਾਇਆ ਜੀ ਪਹਿਲਾਂ।
ਹੈਂ?
ਤਾਂ ਹੀ ਤੁਹਾਨੂੰ ਜ਼ਰੂਰੀ ਦਾ ਜੀ ਪਾਣੀ ਪਿਲਾਉਣਾ ਪਹਿਲਾਂ।
ਹਾਂ ਬਈ ਜਸ਼ਨ, ਸਵਾਦ ਆ?
ਹਾਂਜੀ।
ਸੱਚੀ?
ਹਾਂਜੀ।
ਹਾਂਜੀ।
ਅੱਛਾ, ਪਾਣੀ ਪਿਲਾਉਣਾ ਮੈਨੂੰ ਜ਼ਰੂਰੀ ਤਾਂ ਹੈ।
ਹਾਂਜੀ।
ਲੋ ਬਾਈ, ਉੱਥੇ ਥੋੜ੍ਹੀ ਜਿਹੀ ਉਹ ਵੀਡੀਓ ਬਣੀ, ਬਾਕੀ ਥੋੜ੍ਹੀ ਜਿਹੀ ਵੀ ਹੋਰ ਵੀ ਬੈਠੇ ਤੇ ਇਸ ਕਰਕੇ ਵੀਡੀਓ ਬਣਾਈ ਨਹੀਂ।
ਹਾਂਜੀ।
ਹਾਂ।
ਵੀ ਬਹੁਤ ਜਣੇ ਆਏ ਹੋਏ ਹੁੰਦੇ ਸੀ, ਹੋਰ ਲੇਡੀਜ਼ ਵੀ ਆਉਂਦੀਆਂ ਨੇ, ਵੀ ਇੱਦਾਂ ਫਿਰ ਦਿਖਾ ਵੀ ਨਹੀਂ ਸਕਦੇ ਕਿਸੇ ਨੂੰ ਆਪਾਂ।
ਦਿਖਾ ਦਾਂ ਕਿਹੜੇ ਕਿਹੜੇ। ਲੋ ਬਾਈ ਜਸ਼ਨ 5000 ਕੱਲੀ ਲਾਈ, ਦੇਖ ਲੈ।
Thank you ਜੀ ਤੁਹਾਡਾ।
ਮੈਂ ਤੁਹਾਨੂੰ ਕਿਹਾ ਤਾਂ ਜੀ ਵੀ ਨਾਰਮਲ ਜਿਹੇ ਲੈਣੇ ਆ, ਤੁਸੀਂ ਉਹ ਕਹਿੰਦੇ ਤੇ ਵੀ ਵਧੀਆ।
ਲਓ ਬਾਈ। ਹੈਂ?
ਮੈਂ ਤੁਹਾਨੂੰ ਕਿਹਾ ਸੀ ਵੀ ਨਾਰਮਲ ਜੀ ਰੇਂਜ ਵਾਲੇ ਲੈਣੇ ਆ ਜੀ, ਫਿਰ ਤੁਸੀਂ ਉਹ ਕਹਿਣ ਲੱਗ ਗਏ ਵੀ ਹੁਣ 6 ਮਹੀਨੇ ਪਾਉਣੇ, ਵਧੀਆ ਹੀ ਲੈ ਲਾ।
ਅੱਛਾ।
ਤਾਂ ਕਰਕੇ ਥੋੜਾ ਜਿਹਾ ਆਪਣੇ ਫਿਰ ਖੁੱਲਾ ਹੋ ਗਿਆ, ਪਹਿਲਾਂ ਟੁੱਟਿਆ ਹੋਇਆ ਤਾ।
ਜਸ਼ਨ ਨੂੰ ਵਿਚਾਰੀ ਨੂੰ ਕੁਛ ਨਹੀਂ। ਲਓ ਬਾਈ, ਇਹ ਲਿਆਈ ਸਰਦਾਰਨੀ ਆਪਣੇ ਸੂਟ, ਇਹਦੀ ਚੋਇਸ।
ਜੇ ਸ਼ਹਿਰਾਂ ਨੂੰ ਫਿਰ ਜਾਉਂਗੇ, ਜੇ ਸ਼ਹਿਰਾਂ 'ਚ ਫਿਰ ਜਾਉਂਗੇ।
ਲਓ ਬਾਈ, ਲਓ ਆਹ ਦੇਖੋ, ਇੱਕਣਾ ਖਿੱਚਦਾ ਕੰਮ ਦੇਖ ਲਾ ਜਸ਼ਨ ਮੰਮੀ ਨੇ।
ਹਾਂਜੀ।
ਜਸ਼ਨ ਤਾਂ ਕੁਲਚਿਆਂ ਪਰੇ ਮਸਤ ਹੈ।
ਥਕਾਵਟ ਹੋ ਜਾਂਦੀ ਹੈ ਜੀ। ਆ ਸਿਰ ਵੀ ਤੇ ਬਾਏ ਤਾਂ ਮੈਂ ਨਹਾਉਣੇ ਆ ਜੀ ਹੁਣ, ਘੰਟਾ ਕੁ ਆਰਾਮ ਕਰਕੇ ਫਿਰ ਨਹਾਉਂਗੀ ਜੀ। ਨਹਾਉਣਾ ਸ਼ਾਮ ਦਾ ਵੇਲਾ ਹੋ ਜੂਗਾ ਥੋੜਾ ਜਿਹਾ, ਫਿਰ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਕੇ ਆਉਂਗੀ ਜਾ ਕੇ।
ਅੱਛਾ। ਚਲੋ ਆਹੋ ਬਾਈ, ਗੁਰਦੁਆਰੇ ਪ੍ਰੋਗਰਾਮ ਚੱਲ ਰਿਹਾ, ਉੱਧਰ ਵੀ ਵਿੱਚੇ ਵਿੱਚ ਮੱਥਾ ਟੇਕ ਕੇ ਆਉਂਗੇ ਪਿੱਛੇ। ਚਲ ਠੀਕ ਹੈ, ਚਲੋ ਓਕੇ।
ਹਾਂਜੀ, ਤੁਸੀਂ ਦੱਸੋ ਵੀ ਠੀਕ ਆ?
ਹੈਂ?
ਤੁਸੀਂ ਦੱਸੋ ਠੀਕ ਆ? ਡਰੇ ਤਾਂ ਨਹੀਂ?
ਮੈਂ ਠੀਕ ਆ, ਮੈਂ ਕਾਹਨੂੰ ਡਰਨਾ ਹੈ। ਲੋ ਬਾਈ, ਦਿਨ ਲੱਗਾ ਛਪਣ ਤੇ ਬਾਣੀ ਚੱਲ ਰਹੀ ਹੈ ਅਖੰਡ ਪਾਠ ਸਾਹਿਬ ਗੁਰਦੁਆਰੇ ਤੇ। ਇਹ ਬੰਦਿਆਂ ਦੀ ਹੋਈ ਹੈ ਸਰਵਿਸ।
ਸਤਿ ਸ਼੍ਰੀ ਅਕਾਲ।
ਕਿੰਨੀ ਕੁ ਸਰਵਿਸ ਹੋਈ ਹੈ?
ਨਹੀਂ ਹੋਈ।
ਹੋਈ ਨਹੀਂ। ਇੱਧਰ ਢਿੱਡ ਪਰ ਦਿਖਾ ਕੇ ਛਾਪਿਆ ਵਾ, ਦਿਖਾਈ, ਖੜ ਜਾ। ਲੋ ਬਾਈ, ਛੋਟੇ ਛੋਟੇ ਹੁੰਦਿਆਂ ਦੀ ਫੋਟੋ ਤੇ ਸ਼ਰਟ ਪਰ ਪਾਈ ਵੀ, ਛਪਾਈ ਵੀ। ਉਹ ਕਿੱਧਰ ਹੈ? ਤੇ ਇੱਧਰ ਮਿਲੋ ਬਾਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਅੱਜ ਨਹਾ ਲਏ?
ਹਾਂਜੀ।
ਹਾਂ ਠੀਕ ਹੈ।
ਹਾਂਜੀ।
ਹਾਂ ਬਾਈ, ਕਿਆ ਲਿਆਇਆ? ਇੱਧਰ ਦੇਖੋ ਬਾਈ, ਇੱਧਰ ਵਾਲ ਦੇਖੋ ਬਾਈ ਬੰਦੇ ਦੇ ਕੁੰਡਲੀਆਂ ਵਾਲੇ ਆ। ਕਿਆ ਲਿਆਇਆ ਪੁੱਤ? ਉਹ ਤੇਰੀ ਪਾਪਾ ਵਾਲਾ ਕੰਘਾ ਲਿਆਇਆ ਇੱਧਰ।
ਤਾਂ ਮੇਰੇ ਵੀ।
ਓਏ ਕਿਹੜਾ ਦਿਖਾਈ ਕੰਘਾ? ਆ ਦੇਖੋ ਬਾਈ, ਅੰਦਰ ਮੇਰੇ ਕੰਘੇ ਪਏ ਆ, ਦਿਖਾਈ। ਦੂਆ ਕੰਘਾ ਨਹੀਂ ਮਿਲਿਆ ਤੈਨੂੰ? ਹੈਂ? ਲੈ ਬਾਈ, ਇੱਕ ਇਹ ਉਹ ਸੁਕਾ ਰਹੀ ਹੈ ਇਹਦੇ ਜਿਸਮ ਵਾਲ ਸੁੱਕ ਵੀ ਗਏ।
ਇਹ ਪਹਿਲਾਂ ਨਹਾ ਲਿਆ ਤਾਂ ਮੈਂ ਹੁਣ ਨਹਾ ਕੇ ਆਈ ਹਾਂ।
ਹਾਂ।
ਹਾਂਜੀ, ਤਾਂ।
ਲਓ ਬਾਈ, ਦਿਖਾਈ ਆੜੀ ਵਾਲ ਦਿਖਾਈ ਮਾੜੇ ਜਿਹੇ ਆਪਣੇ ਉਹਨਾਂ ਨੂੰ ਆ ਕੇ ਦਿਖਾਈ। ਦੂਏ ਤਰ੍ਹਾਂ ਪਿੱਛੇ ਨੂੰ ਗਿਰ ਕੇ ਇੱਧਰ ਨੂੰ ਆ ਲੈ ਬਾਹਾਂ ਦੇਖਾਂ। ਇਹ ਉਹ ਤੇਰੀ ਗਿੱਲੇ ਆ ਵਾਲ ਯਾਰ ਤੇਰੇ ਤਾਂ ਹਾਲੇ ਆੜੀ।
ਇਹ ਉੱਪਰ ਤੇ ਉਹ ਸੁੱਕੇ ਸੁੱਕੇ ਲੱਗਦੇ ਆ।
ਹੈਂ?
ਉੱਪਰ ਤੇ ਉਹ ਸੁੱਕੇ।
ਲੈ ਫੜ ਲੈ ਲੈ ਜਸ਼ਨ।
ਹਾਂਜੀ।
ਆਹ ਡੱਬੇ ਚੋਂ ਕਿਹਨੇ ਸਮਾਨ ਖਾਧਾ? ਲੋ ਬਾਈ, ਵਿਆਹ ਦਾ ਡੱਬਾ ਆਇਆ ਵਾ, ਹਨਾ ਜਸ਼ਨ?
ਹਾਂਜੀ।
ਸੱਚੀ ਗੱਲ ਹੈ?
ਹਾਂਜੀ।
ਇੱਧਰ ਬੰਦਾ ਦੇਖ ਲੈ ਬਾਈ, ਦਿਖਾਈ ਦਿਖਾਈ ਆੜੀ। ਲੈ ਬਾਈ, ਲੋ ਬਾਈ, ਕਿੰਨੀ ਵਧੀਆ ਮਿਠਾਸ ਬਾਣੀ ਦੀ ਆਪਣੇ ਘਰ ਚ ਪੈ ਰਹੀ।
ਹਨਾ?
ਹਾਂਜੀ।
ਲੋ ਬੱਚੇ ਵੀ ਨਹਾ ਲਏ।
ਠੰਡ ਲੱਗਦੀ।
ਹੁਣ ਸਿਰ ਵਾਹ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ।
ਹਾਂਜੀ।
ਠੀਕ ਹੈ?
ਹਾਂਜੀ।
ਠੰਡ ਲੱਗਦੀ ਹੈ ਨਾ?
ਠੰਡੇ ਪਾਣੀ ਗਿਰ ਨਹਾ ਕੇ ਆਏ, ਗਰਮੀਆਂ ਆਈਆਂ ਨੇ।
ਲੈ ਪੰਮੂ, ਤੂੰ ਵੀ ਠੰਡੇ ਪਾਣੀ ਨਾਲ ਨਹਾਤਾ? ਨੱਚ ਕੇ ਦਿਖਾ ਫਿਰ ਵੀ ਗਰਮੀਆਂ ਆ ਗਈਆਂ। ਹਾਂ, ਆ ਗਈਆਂ ਗਰਮੀਆਂ ਕੇ ਅੱਜ ਲੈ ਕਿਆ ਲਾਉਂਗੇ ਤੁਸੀਂ ਬਾਈ ਦੇ ਹੱਕ ਦਾ ਚਾਚਾ, ਤੁਹਾਡੇ ਚਾਚੇ ਨਾਲ ਤੁਹਾਡਾ ਇਹ ਬਾਈ।
ਏਸੀ ਦਾ ਅੱਗੇ। ਏਸੀ। ਸਾਰੀ ਗਾਵਾ ਜਦ ਮੈਂ ਅੱਧ ਨੂੰ ਕਰ ਨੀਚੇ ਨੂੰ।
ਪਰ ਇੱਕ ਗੱਲ ਹੈ ਬਾਈ, ਜੇ ਇਹਨੇ ਕੰਘਾ ਲੱਤਾ ਤਾਂ ਵਾਲ ਦੇਖੋ ਇਹਨੇ ਐਨ ਫੁੱਲਾਂ ਫੁੱਲਾਂ ਜੇ ਆਪਣੇ ਕਰ ਲਏ। ਦਿਖਾਈ ਵਾਲੀ ਐਨ, ਆ ਦੇਖੋ ਬਾਈ, ਐਨ ਇਹਨੇ ਮੂਹਰੇ ਮੂਹਰੇ ਕਰ ਲਏ। ਜਿਸ ਦੂਆ ਕੰਘਾ ਹੋਣਾ ਨਹੀਂ ਉਹਦੇ ਵਿੱਚ ਪਿਆ ਕਿ ਇਹਨੂੰ ਮਿਲਿਆ ਹੀ ਇਹੀ?
ਨਹੀਂ, ਉਹ ਹੈ ਨਹੀਂ, ਉਹ ਟੁੱਟ ਗਿਆ ਮੇਰੇ ਤੇ, ਉਹ ਟੁੱਟ ਗਿਆ।
ਕਦ ਅੱਜ?
ਹਾਂਜੀ।
ਕਿੱਕਣਾ?
ਉਹ ਮੈਂ ਪਹਿਲਾਂ ਤਾਂ ਸਿਰ ਵਾਹ ਰਹੀ ਸੀ, ਗੁਲਜਾ ਕੱਢ ਰਹੀ ਸੀ। ਫਿਰ ਇੱਕੋ ਲਖਤ ਗੁਲਜ ਪਈ, ਮਤਲਬ ਮੋਟੀ ਤੀ ਗੁਲਜ, ਉਹ ਟੁੱਟ ਗਿਆ।
ਚੱਲ ਫਿਰ ਦੁਕਾਨ ਤੇ ਨਵਾਂ ਲਿਆ ਜਾ।
ਹਾਂਜੀ।
ਮੈਂ ਵੀ ਕਹਾਂ ਵੀ ਇਹ ਮੇਰਾ ਕੰਘਾ ਕਾਹਦੇ ਚੱਕੀ ਫਿਰਦਾ ਵੀ ਅੱਗੇ ਨਾ ਪਿੱਛੇ। ਇਹਨੇ ਵੀ ਆਪਣਾ ਦਾਅ ਜਾਣ ਨਹੀਂ ਦਿੱਤਾ ਹੈਗਾ। ਚੱਲ ਕੋਈ ਨਾ, ਲੇਟ ਲਿਆਈ, ਪਰ ਇਹ ਆੜੀ ਨੇ ਤਾਂ ਆਪਣੇ ਕਰ ਲਏ ਜਸ਼ਨ ਐ ਨਾ। ਦਿਖਾਈ ਆੜੀ, ਦੇਖਾਂ ਆੜੀ, ਤੇਰੇ ਜੂਆਂ ਤਾਂ ਨਹੀਂ ਪਈਆਂ ਵੀਆਂ? ਦੇਖਾਂ ਖੜੀ। ਨਹੀਂ ਬਾਈ, ਬੰਦੇ ਦੇ ਵਾਲ ਬਹੁਤ ਸਾਫ਼ ਹੈ। ਪਈਆਂ ਵੀਆਂ ਹੈ?
ਨਾ। ਨਾ।
ਉਹ ਲੱਤ ਮਾਰਦਾ ਆੜੀ। ਪੈਂਦੇ ਨਹੀਂ, ਪਈਆਂ ਨਹੀਂ, ਪਈਆਂ ਨਹੀਂ, ਉਹ ਝੂਠ ਕਹਿੰਦਾ ਮੈਂ। ਆੜੀ ਬਾਈ ਸਾਡਾ ਸਾਊ ਹੈ। ਮਹਾਰਾਜ ਦੀਆਂ ਦਾਤਾਂ ਬਾਈ ਵਾਲਾ ਦੇਖ ਲਓ, ਜਸ਼ਨ ਦੇ ਵੀ, ਮੇਰੇ ਵੀ ਬਾਈ ਇੱਕਣਾ ਹੀ ਆ ਵਾਲ। ਆਹ ਦੇਖੋ, ਇੱਕਣਾ ਹੀ ਨੇ ਵਾਲ ਨੇ।
ਤੇ ਨਾਲੇ ਘੁੰਗਰਾਲੇ, ਨਾਲੇ ਐਨ ਮਤਲਬ ਮੋਟੇ।
ਹਾਂ, ਘੁੰਗਰਾਲੇ ਹੈ।
ਭਾਰੇ। ਹਾਂਜੀ।
ਉਹ ਚੱਕ ਲੈ ਕੰਘਾ, ਉਹ ਰੱਖ ਗਿਆ ਉਹਦੇ, ਚੱਕ ਲਓ ਅੱਜ ਹੁਣ, ਕੋਈ ਨਹੀਂ। ਆੜੀ ਇਹ ਚੱਲ ਗੁੱਟਾ, ਇਹ ਤੰਗ ਆਇਆ ਵਾ ਵਾਲਾਂ ਤੇ। ਕਰ ਲੈ ਗੁੱਟਾ ਹੁਣ, ਗੁੱਟਾ ਕਰ ਲੈ, ਕਰ ਕਰ ਗੁੱਟਾ, ਚੱਲ ਕਰ ਨਹੀਂ ਹੋਣਾ ਜਸ਼ਨ ਤੇ ਕਰਾ ਲੈ, ਰਹਿਣ ਦੇ, ਆਪਣੇ ਆਪਣਾ ਖੁੱਲ੍ਹਾ ਛੱਡ ਲਓ। ਲਓ ਬਾਈ, ਤੁਹਾਨੂੰ ਦਿਖਾਉਂਦਾ ਗੁਰਦੁਆਰਾ ਸਾਹਿਬ ਲੱਗਿਆ ਵਾ ਸਾਹਮਣੇ।
ਗਿੱਲੇ ਆ।
ਦੇਖੋ ਸ਼ਾਮ ਦਾ ਵੇਲਾ, ਕਿੰਨਾ ਸ਼ਾਂਤਮਈ ਮਾਹੌਲ ਹੈ।
ਆਪੈ ਕੌਤਕ ਕਰੈ ਅਨੰਦ ਚੋ ਜਾਇ।
ਲਓ ਬਾਈ,
ਆਪੇ ਰਸ ਭੋਗਨ ਨਿਰਸ਼ੋਕਾ।
ਉਹ ਸਾਹਮਣੇ ਗੁਰੂ ਘਰ। ਹਾਂ ਬਾਈ,
ਜਿਸ ਪਾਵੈ ਤਿਸ ਆਪ ਲਾਵੈ।
ਕਿੰਨਾ ਸ਼ਾਂਤਮਈ ਮਾਹੌਲ ਪਿੰਡ ਦਾ।
ਜਿਸ ਪਾਵੈ ਤਿਸ ਖੇਲ ਖਿਲਾਵੈ।
ਲੋ
ਬੇਸੁਮਾਰ ਅਥਾਹ ਅਗਨਤ ਅਤੁਲੈ।
ਸੂਰਜ ਪੂਰਾ ਛਿਪ ਚੁੱਕਿਆ ਹੈ ਜੀ।
ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੈ ਸ਼ਲੋਕਾ।
ਲੋ ਜੀ,
ਜੀ ਜੰਤ ਕੇ ਠਾਕੁਰਾ
ਸਾਰੇ ਬਾਈ ਆਪਣੇ ਆਪਣੇ ਕੰਮ ਚੱਲਦੇ।
ਆਪੇ ਵਰਤਣਹਾਰ।
ਉਹ ਪਾਪਾ ਜੀ ਘੁੰਮ ਰਹੇ, ਦੇਖੋ ਦੋਵੇਂ ਬੰਦੇ ਸ਼ੀਸ਼ਿਆਂ ਮੂਹਰੇ ਖੜ ਗਏ
ਨਾਨਕ ਏਕੋ ਪਸਰਿਆ।
ਇਹਨਾਂ ਦੀ।
ਲੋ ਬਾਈ, ਕਿੰਨੀ ਸੋਹਣੀ ਬਾਣੀ। ਸੁਖਮਨੀ ਸਾਹਿਬ ਚੱਲਦਾ ਜਸ਼ਨ। ਚਲੋ ਬਾਈ, ਚੱਲ ਰਿਹਾ ਕੰਮ।